ਆ ਕਿਹਦੀ ਬੰਬੀ ਹੈ? ਲੈਪੀ ਦੀ।
ਸੰਸਥਾ ਵੱਲੋਂ ਆਪਾਂ ਆਏ ਹਾਂ ਤੇ ਕਿਹੜੀ ਜਗ੍ਹਾ ਤੋਂ ਆਪਾਂ ਲੰਗਰ ਪਕਾ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਅਸੀਂ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ, ਜੋ ਭਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਜੋ ਇਹਦੇ ਮੁੱਖ ਸੇਵਾਦਾਰ ਨੇ, ਉਹਨਾਂ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਸੀ। ਸਾਡੀਆਂ ਸਾਰੀਆਂ ਹੀ ਟੀਮਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ ਤੇ ਦੀਨਾਨਗਰ 'ਚ ਰਾਸ਼ਨ ਦੀ, ਚਾਰੇ ਦੀ, ਲੰਗਰ ਦੀ, ਪਾਣੀ ਦੀ, ਜੋ ਜੋ ਵੀ ਚੀਜ਼ਾਂ ਨੇ ਸਾਰਾ ਪ੍ਰਬੰਧ ਕਰਕੇ ਅਸੀਂ ਪਿੰਡ-ਪਿੰਡ ਜਾ ਕੇ ਸਾਰਾ ਸਮਾਨ ਪਹੁੰਚਾ ਰਹੇ ਹਾਂ। ਤੇ ਮੈਨੂੰ ਲੱਗਦਾ ਕਿ ਘੱਟੋ ਘੱਟ ਵੀ ਤੇ ਦੋ ਢਾਈ ਸੌ ਪਿੰਡ ਜਿਹੜਾ ਉਹ ਪ੍ਰਭਾਵਿਤ ਹੋਇਆ ਆ। ਆਪਾਂ ਰਮਦਾਸ ਤੱਕ ਵੀ ਅੱਜ ਹੋ ਗਏ ਆ। ਪਾਣੀ ਬਹੁਤ ਜ਼ਿਆਦਾ ਆ ਤੇ ਸੰਗਤ ਨੂੰ ਵੱਧ ਤੋਂ ਵੱਧ ਪਾਣੀ ਦੀ ਲੋੜ ਸੀਗੀ, ਲੰਗਰ ਦੀ ਵੀ ਲੋੜ ਆ, ਪਰ ਉਹ ਆਉਣ ਵਾਲੇ ਦਿਨਾਂ 'ਚ ਜੋ ਲੋੜ ਆ ਉਹ ਮੈਨੂੰ ਲੱਗਦਾ ਸਭ ਤੋਂ ਵੱਧ ਬੇਜ਼ਬਾਨ ਜੋ ਜਾਨਵਰ ਨੇ ਉਹਨਾਂ ਨੂੰ ਚਾਰੇ ਦੀ ਬਹੁਤ ਲੋੜ ਆ। ਤੇ ਜਦੋਂ ਹੌਲੀ ਹੌਲੀ ਪਾਣੀ ਥੋੜ੍ਹਾ ਥੋੜ੍ਹਾ ਘਟਦਾ ਆ ਤੇ ਫਿਰ ਮੈਂ ਆਉਂ ਸੰਗਤ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਆਉਣ ਵਾਲੇ ਦਿਨਾਂ 'ਚ ਇਸ ਇਲਾਕੇ 'ਚ ਜੋ ਹੜ੍ਹਾਂ ਦੀ ਮਾਰ ਕਰਕੇ ਪੀੜਤ ਹੋਏ ਨੇ ਲੋਕ, ਉਹਨਾਂ ਨੂੰ ਪਸ਼ੂਆਂ ਦਾ ਚਾਰਾ, ਚਾਰੇ ਦਾ ਪ੍ਰਬੰਧ ਜ਼ਰੂਰ ਕਰੋ ਤੇ ਆਪ ਆ ਕੇ ਸੇਵਾ ਕਰੋ ਤੇ ਪਿੰਡ-ਪਿੰਡ ਜਾ ਕੇ ਸੇਵਾ ਕਰੋ, ਕਿਉਂਕਿ ਇੱਕ ਦੋ ਦਿਨ ਤੱਕ ਪਾਣੀ ਮੈਨੂੰ ਲੱਗਦਾ ਥੋੜ੍ਹਾ ਘਟ ਜਾਏਗਾ ਤੇ ਸੜਕਾਂ ਜਿਹੜੀਆਂ ਉਹ ਲੱਭਣ ਡਿਆ ਪੈਣਗੀਆਂ।
ਅੱਜ ਜਿਹੜਾ ਪਾਣੀ ਦਾ ਵਹਾਅ ਕਿੰਨਾ ਕੁ ਅੱਗੇ ਨਾਲੋਂ, ਕੱਲ੍ਹ ਨਾਲੋਂ ਫਰਕ?
ਭਾਜੀ, ਵਹਾਅ ਜਿਹੜਾ ਵਾ ਨਾ, ਫਰਕ ਫੁੱਟ ਦੋ ਫੁੱਟ ਦਾ ਹੀ ਪਿਆ ਵਾ ਫਰਕ, ਪਰ ਇਹ ਆ ਵੀ ਜਿਹੜਾ ਤੇ ਉਹ ਹੋਰ ਜਿਹੜਾ ਪਾਣੀ ਵੱਧ ਆਉਣ ਦੀ ਸੰਭਾਵਨਾ ਸੀ ਉਹ ਘਟੀ ਆ ਥੋੜ੍ਹੀ ਜਿਹੀ, ਕਿ ਪਾਣੀ ਹੋਰ ਜ਼ਿਆਦਾ ਨਹੀਂ ਆ ਰਿਹਾ, ਪਰ ਜਿੱਥੇ ਆ ਖਲੋ ਗਿਆ ਵਾ। ਪਰ ਅਜੇ ਵੀ ਜਿਹੜੇ ਹਾਈਵੇ ਨੇ ਉਹ ਹਾਈਵੇ ਲੱਭ ਰਿਹਾ ਵਾ, ਪਰ ਪਿੰਡਾਂ ਦੇ ਜਿਹੜੇ ਰੋਡ ਨੇ ਨਾ, ਲਿੰਕ ਰੋਡ ਜਿਹੜੇ ਹੁੰਦੇ ਨੇ, ਜਿੱਦਾਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਜੇ ਪਿੰਡ ਤੱਕ ਸਮਾਨ ਪਹੁੰਚਾਉਣਾ, ਉਹਦੇ 'ਚ ਅਜੇ ਵੀ ਤੰਗੀ ਆ ਰਹੀ ਆ। ਤੇ ਸਾਡੇ ਕੋਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਵੋਟਾਂ ਦਾ ਬਹੁਤ ਘੱਟ ਪ੍ਰਬੰਧ ਆ ਜਿਹੜਾ ਅੱਜ ਹੁਣ ਤੱਕ ਜੋ ਅਸੀਂ ਪਿੰਡਾਂ ਤੱਕ ਸਮਾਨ ਦੇਣ ਜਾਣਾ ਵਾ, ਉਹਦੇ ਤੋਂ ਜਿਹੜੇ ਪਿੰਡਾਂ 'ਚ ਦਸ ਦਸ ਫੁੱਟ ਪਾਣੀ ਹੈ ਉੱਥੇ ਵੋਟਾਂ ਕਰਕੇ ਨਹੀਂ ਸਮਾਨ ਪਹੁੰਚਾਇਆ ਜਾ ਰਿਹਾ। ਪਰ ਫਿਰ ਵੀ ਸਾਡੀ ਸੰਸਥਾ ਦੇ ਜਿਹੜੇ ਨੌਜਵਾਨ ਮੁੰਡੇ ਨੇ ਉਹ ਇੱਕ ਇੱਕ ਟਰੈਕਟਰ ਲੈ ਕੇ ਤੇ ਥੋੜ੍ਹਾ ਥੋੜ੍ਹਾ ਸਮਾਨ ਉਹਦੇ ਤੇ ਖੜ ਕੇ ਤੇ ਉਹ ਪਹੁੰਚਾ ਰਹੇ ਨੇ।
ਕਿੰਨੀਆਂ ਟੀਮਾਂ ਬਣਾ ਕੇ ਕੰਮ ਕਰ ਰਹੇ ਸਰ?
ਅਸੀਂ ਭਾਈ ਭਾਜੀ ਵੱਧ- ਸਾਡੀਆਂ ਪੂਰੇ ਜ਼ਿਲ੍ਹੇ 'ਚ ਪੰਦਰਾਂ ਟੀਮਾਂ ਲੱਗੀਆਂ ਹੋਈਆਂ ਨੇ, ਜੋ ਦਸ ਦਸ ਪੰਜ ਪੰਜ ਟਰੈਕਟਰ ਲੈ ਕੇ ਵੱਖਰੇ ਵੱਖਰੇ ਹਲਕੇ ਕਵਰ ਕਰ ਰਹੇ ਨੇ। ਇੱਕ ਸਾਡਾ ਦੀਨਾਨਗਰ ਹਲਕਾ ਕਵਰ ਹੋ ਰਿਹਾ, ਗੁਰਦਾਸਪੁਰ ਹਲਕਾ ਕਵਰ ਹੋ ਰਿਹਾ, ਡੇਰਾ ਬਾਬਾ ਨਾਨਕ ਤੇ ਰਮਦਾਸ, ਉਹ ਵੀ ਫਤਿਹਗੜ੍ਹ ਚੂੜੀਆਂ 'ਚ ਸਾਰੇ ਵੀਰ ਜਿਹੜੇ ਆ ਉਹ ਲੱਗੇ ਹੋਏ ਨੇ ਤੇ ਸਾਰਾ ਲੱਗਦਾ ਆਪਾਂ ਕਵਰ ਕਰ ਹੀ ਚੁੱਕੇ ਹਾਂ ਜ਼ਿਆਦਾਤਰ ਸਾਰਾ ਏਰੀਆ।
ਤੇ ਜਿਹੜੇ ਲੋਕ ਅਜੇ ਤੱਕ ਨਹੀਂ ਮਦਦ ਕਰਨ ਲੱਗੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਇਹ ਕਹਿਣਾ ਚਾਹੁੰਦਾ ਵੀ ਹੁਣ ਚਲੋ ਠੀਕ ਹੈ, ਕਈ ਕੋਈ ਡਰ ਵੀ ਹੁੰਦਾ ਹੈ ਸੰਗਤ ਕੋ ਵੀ ਪਤਾ ਨਹੀਂ ਪਾਣੀ ਦਾ ਵਹਾਅ ਜ਼ਿਆਦਾ ਆ ਜਾਏ ਤੇ ਕਿਤੇ ਸਾਡਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਪਰ ਮੈਂ ਇਹ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਹੁਣ ਜਿਹੜਾ ਵਾ ਪਾਣੀ ਦਾ ਪ੍ਰਭਾਵ ਬਹੁਤ ਡਾਊਨ ਆ ਚੁੱਕਾ ਵਾ, ਠੀਕ ਆ, ਹੁਣ ਆਪਾਂ ਪਹੁੰਚ ਕਰ ਸਕਦੇ ਆ ਪਿੰਡਾਂ ਪਿੰਡਾਂ ਤੱਕ। ਆਓ, ਘਰਾਂ ਚੋਂ ਬਾਹਰ ਨਿਕਲੋ। ਇਹ ਜਿਹੜੇ ਲੋਕ ਨੇ, ਇਹ ਤੇ ਮੈਨੂੰ ਲੱਗਦਾ ਵੀ ਦਸ ਪੰਦਰਾਂ ਸਾਲ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਸਕਦੇ, ਕਿਉਂਕਿ ਪ- ਫਸਲਾਂ ਤੇ ਇੰਨੀ ਮਾਰ ਪੈ ਗਈ ਆ, ਜੋ ਮਗਰੋਂ ਹੜ੍ਹ ਦਾ ਪਾਣੀ ਜਿਹੜਾ ਆਇਆ ਵਾ ਜਾਂ ਜੋ ਗਾਰਾ ਮਗਰੋਂ ਆ ਰਿਹਾ, ਅ- ਆਉਣ ਵਾਲੇ ਮੈਨੂੰ ਲੱਗਦਾ ਸਾਲ ਕੁ ਸ- ਫਸਲ ਹੋਣੀ ਨਹੀਂ ਹੈ ਜੋ ਹਾਲਾਤ ਬਣ ਗਏ ਨੇ। ਤੇ ਸਰਕਾਰ ਅੱਗੇ ਵੀ ਬੇਨਤੀ ਆ ਕਿ ਕਿਸਾਨਾਂ ਨੂੰ ਘੱਟੋ ਘੱਟ ਤੇ ਪਰ ਕਿੱਲੇ ਦਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਮੁਆਵਜ਼ਾ ਦੇਣਾ ਚਾਹੀਦਾ ਜੇ ਲੋਕ ਬਚਾਉਣੇ ਨੇ। ਤੇ ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਬੇਨਤੀ ਸੈਂਟਰ ਸਰਕਾਰ ਅੱਗੇ ਵੀ ਆ ਤੇ ਪੰਜਾਬ ਸਰਕਾਰ ਅੱਗੇ ਵੀ ਆ ਵੀ ਇਹ ਨਹੀਂ ਲੈ ਕੇ ਹੈਲੀਕਾਪਟਰ ਲੈ ਕੇ ਫੇਰਾ ਮਾਰ ਕੇ ਲੰਘ ਜਾਓ, ਪਿੰਡਾਂ ਚ ਆਓ, ਲੋਕਾਂ ਦੇ ਹਾਲਾਤ ਜਾਣੋ। ਜ਼ਿਮੀਂਦਾਰ ਪਰਿਵਾਰ ਤੇ ਖੜੇ ਨਹੀਂ ਹੋ ਸਕਦੇ ਸਾਲ ਦੋ ਸਾਲ, ਜਿਹੜਾ ਗਰੀਬ ਪਰਿਵਾਰ ਆ, ਜਿਹੜਾ ਮਜ਼ਦੂਰ ਪਰਿਵਾਰ ਆ, ਉਹਨਾਂ ਦੀ ਵੀ ਬਾਂਹ ਫੜੋ ਆ ਕੇ। ਉਹਨਾਂ ਕੋਲ ਜਿਹੜੇ ਕੱਪੜੇ ਲੀੜਿਆਂ ਦਾ ਪ੍ਰਬੰਧ ਵੀ ਮੈਂ ਕਹਿੰਦਾ ਕਰਨਾ ਚਾਹੀਦਾ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਵੀ ਜਿੰਨਾ ਕੋਲ ਸਾਡੇ ਕੋਲ ਵੀਰਾਂ ਭਰਾਵਾਂ ਕੋਲ ਘਰ ਪੁਰਾਣੇ ਕੱਪੜੇ ਪਏ ਆ, ਉਹ ਚਾਰ ਪੰਜ ਦਿਨ ਤੱਕ ਇਕੱਠੇ ਹੋ ਕੇ ਜਿੰਨੇ ਜੋਗੇ ਵੀ ਹੈਗੇ ਜੇ, ਦੋ ਦੋ ਚਾਰ ਚਾਰ ਕੱਪੜੇ ਜਿੰਨੇ ਵੀ ਹੈਗੇ, ਗਰੀਬ ਪਰਿਵਾਰਾਂ ਨੂੰ ਦਿਓ ਆ ਕੇ। ਬਹੁਤ ਬੁਰਾ ਹਾਲ ਆ ਭਾਜੀ।
ਧੰਨਵਾਦ।